ਗੱਲ ਕਰਦੀ ਹੁੰਦੀ ਹਾਂ ਕਿ ਯੂਥ ਜਿਹੜਾ ਹਮੇਸ਼ਾ ਤੁਹਾਡੀ ਨੌਜਵਾਨ ਪੀੜ੍ਹੀ ਆ, ਉਹ ਗੱਲ ਨੂੰ ਅੱਗੇ ਤੋਰਦੀ ਹੈ। ਅਸੀਂ ਲੋਕ ਪਿੱਛੋਂ ਸੁਨੇਹੇ ਦਿੰਦੇ ਹਾਂ, ਪਰ ਉਹ ਸਾਡੇ ਸੁਨੇਹੇ ਲੈ ਕੇ ਯੂਥ ਹੈ ਜਿਹੜਾ ਮੇਰਾ, ਉਹ ਹੀ ਅੱਗੇ ਜਾ ਰਿਹਾ। ਔਰ ਉਹ ਮੈਂ ਤੁਹਾਨੂੰ ਸੱਚੀ ਗੱਲ ਕਹਿ ਰਹੀ ਹਾਂ, ਮੈਨੂੰ ਕਦੇ ਨਿਰਾਸ਼ਾ ਨਹੀਂ ਹੁੰਦੀ। ਮੈਂ ਇੱਕੋ ਗੱਲ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਫੈਸਟੀਵਲਸ 'ਤੇ ਦੇਖੋ, ਪੰਜਾਬ ਦੀਆਂ ਜਿੰਨੀਆਂ ਹੀ ਯੂਨੀਵਰਸਿਟੀਆਂ ਨੇ, ਸਾਰੀਆਂ ਦੇ ਵਿੱਚ ਯੂਥ ਫੈਸਟੀਵਲਸ ਹੁੰਦੇ ਹੈ ਔਰ ਉੱਥੇ ਹਜ਼ਾਰਾਂ ਬੱਚੇ ਪਾਰਟੀਸਪੇਟ ਕਰਦੇ ਹੈ। ਉਹਨਾਂ ਨੂੰ ਕੋਈ ਫੜ ਕੇ ਲਿਆਉਂਦਾ?
ਨਹੀਂ।
ਉਹ ਆਪਣੀ ਮਰਜ਼ੀ ਨਾਲ ਆਉਂਦੇ ਹੈ, ਪ੍ਰੈਕਟਿਸ ਵੀ ਕਰਦੇ ਹੈ। ਜਿਹੜਾ ਨਹੀਂ ਬੋਲਣਾ ਆਉਂਦਾ, ਉਹ ਵੀ ਬੋਲਣਾ ਸਿੱਖਦੇ ਹੈ, ਸਾਰਾ ਕੁਝ ਕਰਦੇ ਹੈ। ਤਾਂ ਯੂਥ ਦੇ ਵਿੱਚ ਐਟ ਪ੍ਰੈਜ਼ੈਂਟ ਬਹੁਤ ਚੇਣੰਗ ਹੈ, ਠੀਕ ਹੈ, ਅਤੇ ਉਹੀ ਸਾਡਾ ਖਜ਼ਾਨਾ ਹੈ, ਉਹਨੂੰ ਅਸੀਂ ਸਾਂਭਣਾ। ਇਹ ਚੀਜ਼ਾਂ ਅਸੀਂ ਤਾਂ ਇਹਨਾਂ ਨੂੰ ਬਾਹਰ ਲਿਆ ਕੇ ਬਰੋਟਿਆਂ ਥੱਲੇ ਕਰਦੇ ਹਾਂ। ਪੁੱਛਦੇ ਮੈਨੂੰ ਲੋਕ ਕਿ ਜੀ ਹੁਣ ਹੋਟਲ 'ਚ ਹੋਈ ਜਾਂਦੀਆਂ, ਹੁਣ ਪੈਲਸਿਸ 'ਚ ਹੋਈ ਜਾਂਦੀਆਂ ਨੇ। ਮੈਂ ਉਹਨਾਂ ਨੂੰ ਵੀ ਇਨਕਰੇਜ ਕਰਦੀ ਹਾਂ ਕਿ ਚਲੋ ਹੋ ਤਾਂ ਰਹੀਆਂ ਨੇ ਨਾ, ਹੋ ਤਾਂ ਰਹੀਆਂ, ਪਰ ਅਸੀਂ ਕੋਸ਼ਿਸ਼ ਕਰੀਏ ਕਿ ਸਾਉਣ ਦਾ ਮਹੀਨਾ ਹੈ, ਕਿੰਨੀ ਹਰਿਆਲੀ ਹੈ, ਕਿੰਨੀ ਠੰਡਕ ਹੈ, ਕਿੰਨੀ ਬਨਸਪਤੀ ਜਿਹੜੀ ਮੌਲ ਰਹੀ ਹੈਗੀ ਹੈ। ਜੇ ਬਾਹਰ ਨਿਕਲੋਗੇ ਤਾਂ ਨਜ਼ਾਰੇ ਦੇਖੋਗੇ। ਪੀਂਘ ਦਾ ਝੂਟਾ ਵੀ ਤਾਂ ਹੀ ਮਿਲਣਾ ਜੇ ਆਪਾਂ ਉੱਥੋਂ ਨਿਕਲ ਕੇ ਇੱਥੇ ਆਵਾਂਗੇ, ਠੀਕ ਹੈ ਨਾ? ਅਤੇ ਹੁਣ ਤਾਂ ਬਹੁਤ ਸੁੱਖ ਸੁਵਿਧਾਵਾਂ ਨੇ। ਉਹਨਾਂ ਜ਼ਮਾਨਿਆਂ ਦੇ ਵਿੱਚ ਸਾਡੀਆਂ ਕੁੜੀਆਂ ਦੇ ਉੱਤੇ ਵੀ ਇਹੀ ਮੌਸਮ ਹੁੰਦੇ ਸੀਗੇ। ਗੱਲ ਹੈਗੀ ਕਿ ਤੁਹਾਡਾ ਅੰਦਰਲਾ ਕਿੰਨਾ ਲੋਚਦਾ।